ਸੱਚਮੁੱਚ ਕੋਈ ਹੋਰ ਕੌਮ ਵਾਲਾ ਕੋਈ ਮੁਰਦਿਆਂ ਨੂੰ ਜਿੰਦੇ ਕਰ ਦੂਗਾ? ਕਰ ਦੂਗਾ? ਕੋਈ ਮਰਿਆ ਪਿਆ ਉਹਨੂੰ ਦੇ ਦਿਓ 50,000 ਰੁਪਈਆ ਲੈ ਕਰਦੇ, ਕਰ ਦੂਗਾ? ਨਹੀਂ ਕਰਦਾ ਗਾ। ਹਾਲੇਲੂਇਆ। ਇਹ ਪਰਮੇਸ਼ਰ ਹੀ ਕਰ ਸਕਦਾ ਵਾ। ਹਾਲੇਲੂਇਆ। ਸੱਚਮੁੱਚ ਜਦੋਂ ਦਇਆ ਵਾਲਾ ਹੱਥ ਆਉਂਦਾ, ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰ ਦਿੰਦਾ ਹੈ। ਉਹਨੇ ਲੰਗੜੇ ਨੂੰ ਚਲਾਇਆ, ਉਹਨੇ ਕਿੱਡੇ ਕਿੱਡੇ ਵੱਡੇ ਪਰਮੇਸ਼ਰ ਨੇ ਕੰਮ ਕੀਤੇ। ਹਾਲੇਲੂਇਆ। 38 ਸਾਲਾਂ ਦੇ ਲੰਗੜੇ ਨੂੰ ਚਲਾਇਆ ਉਹਨੇ, 12 ਸਾਲਾਂ ਰੋਗਣ ਨੂੰ ਚੰਗਾ ਕੀਤਾ। ਇਹ ਪਰਮੇਸ਼ਰ ਦਾ ਕੰਮ ਹੀ ਕਰ ਸਕਦਾ। ਹੁਣ ਵੀ ਹੁੰਦੇ ਆ। ਹਾਲੇਲੂਇਆ। ਇਹ ਨਹੀਂ ਵੀ ਪਰਮੇਸ਼ਰ ਦਾ ਹੱਥ ਛੋਟਾ ਹੋ ਗਿਆ, ਆਪਾਂ ਨੂੰ ਮੰਗਣਾ ਨਹੀਂ ਆਉਂਦਾ। ਹਾਲੇਲੂਇਆ। ਆਪਣਾ ਵਿਸ਼ਵਾਸ ਥੋੜ੍ਹਾ ਹੋ ਗਿਆ, ਪਰਮੇਸ਼ਰ ਹੁਣ ਵੀ ਕੰਮ ਕਰਦਾ ਵੈ। ਹਾਲੇਲੂਇਆ। ਕਹਿੰਦਾ ਉਸ ਆਖਿਆ, ਵੇਖ ਮੈਂ ਇੱਕ ਨੇਮ ਬੰਨ੍ਹਦਾ ਹਾਂ, ਤੇਰੇ ਸਾਰੇ ਲੋਕਾਂ ਦੇ ਸਾਹਮਣੇ ਮੈਂ ਅਜਿਹੇ ਅਚਰਜ ਕਰਾਂਗਾ ਜਿਹੜੇ ਨਾ ਸਾਰੀ ਧਰਤੀ ਉੱਤੇ ਨਾ ਕਿਸੇ ਕੌਮ ਵਿੱਚ ਕੀਤੇ ਗਏ ਹੋਣ। ਸਾਰੇ ਲੋਕ ਜਿਨ੍ਹਾਂ ਦੇ ਵਿੱਚ ਤੂੰ ਹੈ ਯਹੋਵਾ ਦਾ ਕੰਮ ਵੇਖਣਗੇ, ਕਿਉਂ ਜੋ ਇੱਕ ਡਰਾਉਣੀ ਗੱਲ ਹੈ ਜਿਹੜੀ ਮੈਂ ਤੇਰੇ ਨਾਲ ਕਰਦਾ ਹਾਂ। ਹਾਲੇਲੂਇਆ। ਕੀ ਕਿਹਾ ਉਹਨੇ ਪਰਮੇਸ਼ਰ ਨੇ? ਕਹਿੰਦਾ ਮੈਂ ਤੇਰੇ ਨਾਲ ਨੇਮ ਬੰਨ੍ਹਦਾ ਮੈਂ। ਕਹਿੰਦਾ ਨਾ ਇਹ ਹੋਰਾਂ ਕੌਮਾਂ 'ਚ ਹਜੇ ਤੱਕ ਇਹੋ ਜਿਹਾ ਕੰਮ ਹੋਇਆ ਵੈ ਤੇ ਨਾ ਹੋਣਾ, ਅਚਰਜ ਕੰਮ। ਹਾਲੇਲੂਇਆ। ਸੱਚਮੁੱਚ ਕੋਈ ਹੋਰ ਕੌਮ ਵਾਲਾ ਕੋਈ ਮੁਰਦਿਆਂ ਨੂੰ ਜਿੰਦੇ ਕਰ ਦੂਗਾ? ਕਰ ਦੂਗਾ? ਕੋਈ ਮਰਿਆ ਪਿਆ ਉਹਨੂੰ ਦੇ ਦਿਓ 50,000 ਰੁਪਈਆ ਲੈ ਕਰਦੇ, ਕਰ ਦੂਗਾ? ਨਹੀਂ ਕਰਦਾ ਗਾ। ਹਾਲੇਲੂਇਆ। ਇਹ ਪਰਮੇਸ਼ਰ ਹੀ ਕਰ ਸਕਦਾ ਵਾ। ਹਾਲੇਲੂਇਆ। ਸੱਚਮੁੱਚ ਜਦੋਂ ਦਇਆ ਵਾਲਾ ਹੱਥ ਆਉਂਦਾ, ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰ ਦਿੰਦਾ ਹੈ। ਉਹਨੇ ਲੰਗੜੇ ਨੂੰ ਚਲਾਇਆ, ਉਹਨੇ ਕਿੱਡੇ ਕਿੱਡੇ ਵੱਡੇ ਪਰਮੇਸ਼ਰ ਨੇ ਕੰਮ ਕੀਤੇ। ਹਾਲੇਲੂਇਆ। 38 ਸਾਲਾਂ ਦੇ ਲੰਗੜੇ ਨੂੰ ਚਲਾਇਆ ਉਹਨੇ, 12 ਸਾਲਾਂ ਰੋਗਣ ਨੂੰ ਚੰਗਾ ਕੀਤਾ। ਇਹ ਪਰਮੇਸ਼ਰ ਦਾ ਕੰਮ ਹੀ ਕਰ ਸਕਦਾ। ਹੁਣ ਵੀ ਹੁੰਦੇ ਆ। ਹਾਲੇਲੂਇਆ। ਇਹ ਨਹੀਂ ਵੀ ਪਰਮੇਸ਼ਰ ਦਾ ਹੱਥ ਛੋਟਾ ਹੋ ਗਿਆ, ਆਪਾਂ ਨੂੰ ਮੰਗਣਾ ਨਹੀਂ ਆਉਂਦਾ। ਹਾਲੇਲੂਇਆ। ਆਪਣਾ ਵਿਸ਼ਵਾਸ ਥੋੜ੍ਹਾ ਹੋ ਗਿਆ, ਪਰਮੇਸ਼ਰ ਹੁਣ ਵੀ ਕੰਮ ਕਰਦਾ ਵੈ। ਹਾਲੇਲੂਇਆ। ਸੱਚਮੁੱਚ ਆਪਾਂ ਉਹ ਕਹਿੰਦੇ ਤੂੰ ਸ਼ੱਕ ਨਾ ਕਰ, ਪਰਮੇਸ਼ਰ ਨੂੰ ਕਹਿ ਤੇ ਪਰਮੇਸ਼ਰ ਕੰਮ ਕਰੂਗਾ। ਜੇ ਆਪਾਂ ਕਹਿੰਦੇ ਜੇ ਹੋ ਜੂ, ਜੇ ਖਣੀ ਹੋ, ਪਤਾ ਨਹੀਂ ਪਰਮੇਸ਼ਰ ਕਰੂ, ਨਹੀਂ, ਪਰਮੇਸ਼ਰ ਉਹੀ ਹੈ। ਹਾਲੇਲੂਇਆ। ਉਹ ਨਹੀਂ ਬਦਲਿਆ, ਇਨਸਾਨ ਬਦਲ ਜਾਂਦਾ, ਪਰਮੇਸ਼ਰ ਨਹੀਂ ਬਦਲਦਾ। ਹਾਲੇਲੂਇਆ। ਉਹ ਇੱਕੋ ਜਿਹਾ ਹੀ ਪਰਮੇਸ਼ਰ, ਉਹ ਨਾ ਸੌਂਦਾ ਵੈ, ਉਹ ਨਾ ਉਹਨੂੰ ਥਕਾਵਟ ਹੁੰਦੀ ਹੈ, ਉਹ ਜਾਗਦਾ ਹੀ ਰਹਿੰਦਾ। ਹਾਲੇਲੂਇਆ। ਉਹਦੇ ਕੰਨ ਲੱਗੇ ਰਹਿੰਦੇ ਆਪਣੇ ਤੇ ਖੁੱਲ੍ਹੇ ਹੀ ਰਹਿੰਦੇ, ਜਦੋਂ ਮਰਜ਼ੀ ਉਹਨੂੰ ਪੁਕਾਰੋ ਉਹ ਆਪਣੀ ਆਵਾਜ਼ ਨੂੰ ਸੁਣਦਾ ਵੈ। ਹਾਲੇਲੂਇਆ। ਉਹਦੀਆਂ ਅੱਖਾਂ ਵੀ ਲੱਗੀਆਂ ਰਹਿੰਦੀਆਂ ਵੈ। ਉਹ ਕਹਿੰਦਾ ਮੇਰੀਆਂ ਅੱਖਾਂ ਸਭਨੀ ਥਾਈਂ ਲੱਗੀਆਂ ਰਹਿੰਦੀਆਂ ਵੈ। ਹਾਲੇਲੂਇਆ। ਉਹ ਤਾਂ ਹੁਣ ਲੋਕਾਂ ਦੇ ਘਰਾਂ 'ਚ ਕੈਮਰੇ ਲੱਗੇ, ਉਹ ਵੇਖ ਲੈਂਦੇ ਕੌਣ ਆਉਂਦਾ ਕੌਣ ਜਾਂਦਾ, ਪਰ ਨਹੀਂ, ਪਰਮੇਸ਼ਰ ਦੇ ਕੈਮਰੇ ਤਾਂ ਹਰ ਇੱਕ 'ਤੇ ਲੱਗੇ ਹੀ ਰਹਿੰਦੇ ਆ। ਹਾਲੇਲੂਇਆ। ਉਹ ਵੇਖਦਾ ਵਾ ਤੂੰ ਪ੍ਰਭੂ 'ਚ ਆ ਕੇ ਕਿਹੜੇ ਕੰਮ ਕਰਦਾ ਵਾ। ਵਰਜਦਾ ਆਪਾਂ ਨੂੰ, ਪਰ ਆਪਾਂ ਨਹੀਂ ਸੋਚਦੇ। ਹਾਲੇਲੂਇਆ। ਆਪਾਂ ਕ੍ਰੋਧ ਨਹੀਂ, ਪਰਮੇਸ਼ਰ ਨੂੰ ਕਹਿੰਦੇ ਕ੍ਰੋਧ ਵਿੱਚ ਧੀਮਾ, ਆਪਾਂ ਉਹਨੂੰ ਕ੍ਰੋਧ ਨਹੀਂ ਚੜਾਉਣਾ ਗਾ ਇਹੋ ਜਿਹੇ ਬੁਰੇ ਕੰਮ ਕਰਕੇ ਵੀ ਆਪਾਂ ਨੂੰ ਅਗਲੇ ਮਿਹਣੇ ਮਾਰਨ, ਤੂੰ ਪ੍ਰਭੂ 'ਚ ਆ ਕੇ ਵੀ ਆਹ ਕੰਮ ਕਰਦਾ ਮੈਂ। ਨਹੀਂ। ਹਾਲੇਲੂਇਆ। ਸੱਚਮੁੱਚ ਆਪਾਂ ਜਦੋਂ ਪ੍ਰਭੂ 'ਚ ਆ ਗਏ, ਆਪਾਂ ਪ੍ਰਭੂ ਵਾਲੇ ਜਿਹੜੇ ਉਹਨੂੰ ਭਾਉਂਦੇ, ਆਪਾਂ ਉਹ ਕੰਮ ਕਰਨੇ ਆ। ਹਾਲੇਲੂਇਆ। ਉਹ ਕਹਿੰਦੇ ਜੇ ਕਿਸੇ ਲਈ ਟੋਆ ਪੱਟੇਗਾ, ਪਹਿਲਾਂ ਤੂੰ ਹੀ ਵਿੱਚ ਡਿੱਗੇਗਾ। ਇਹ ਲਈ ਇਸ ਕਰਕੇ ਆਪਾਂ ਕਿਸੇ ਲਈ ਟੋਏ ਨਹੀਂ ਪੱਟਣੇ, ਅਗਲੇ ਲਈ ਦੁਆ ਕਰ ਸਕਦੇ ਹਾਂ। ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਰ ਵਾਕਿਆ ਹੀ ਪਿਆਰ ਕਰਦਾ, ਪਾਪੀਆਂ ਨੂੰ ਪਿਆਰ ਕਰਦਾ ਵੈ। ਪਰ ਜੇ ਪ੍ਰਭੂ ਆਪਾਂ ਨੂੰ ਪਾਪੀਆਂ ਨੂੰ ਪਿਆਰ ਕੀਤਾ, ਜੇ ਆਪਾਂ ਸਭ ਕੁਛ ਜਾਣ ਬੁੱਝ ਕੇ ਫੇਰ ਪਾਪ ਕਰਾਂਗੇ, ਉੱਥੇ ਫਿਰ ਉਹਦਾ ਕ੍ਰੋਧ ਵੀ ਆਊਗਾ। ਹਾਲੇਲੂਇਆ। ਉਹ ਕਹਿੰਦੇ ਕਿਸੇ ਦੀ ਜਿਹੜੀ ਕੋਈ ਸੋਟੀ ਮਾਰਦਾ ਉਹ ਤਾਂ ਆਵਾਜ਼ ਆਉਂਦੀ, ਜਦੋਂ ਉਹ ਸੋਟੀ ਉਹਦੀ ਆਉਂਦੀ ਹੈ ਉਦੋਂ ਫਿਰ ਆਵਾਜ਼ ਵੀ ਨਹੀਂ ਆਉਂਦੀ ਗੀ। ਹਾਲੇਲੂਇਆ। ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਨੂੰ ਗੁੱਸਾ ਨਹੀਂ ਚੜਾਉਣਾ ਗਾ। ਭਲੇ ਕੰਮ ਕਰਨੇ ਨੂੰ ਕਿਹਾ ਕਰੋ, ਪਰਮੇਸ਼ਰ ਮੈਂ ਤੇਰਿਆਂ ਰਾਹਾਂ 'ਤੇ ਚੱਲਾਂ, ਮੈਂ ਤੇਰੇ ਵਾਲੇ ਕੰਮ ਕਰਾਂ। ਹਾਲੇਲੂਇਆ। ਸੰਸਾਰ ਵਾਲੇ ਕੰਮ ਹੀ ਨਹੀਂ ਆਪਾਂ ਕਰਨੇ ਫਿਰਨੇ, ਆਪਾਂ ਪਰਮੇਸ਼ਰ ਵਾਲੇ ਕੰਮ ਕਰਨੇ ਆ। ਹਾਲੇਲੂਇਆ। ਕਿਉਂ ਪਰਮੇਸ਼ਰ ਆਪਾਂ ਨੂੰ ਵੱਖਰੇ ਕਰਦਾ ਵੈ? ਕਾਹਤੋਂ ਕਾਹਤੋਂ ਕਿਹੜਾ ਆਪਣੇ ਦੁਸ਼ਮਣ, ਭੈਣ ਭਰਾ ਦੁਸ਼ਮਣ ਆਪਣੇ ਨਹੀਂ ਗੇ, ਆਪਾਂ ਨੂੰ ਵੱਖਰੇ ਕਰਦਾ ਕਿਉਂਕਿ ਪਰਮੇਸ਼ਰ ਨੇ ਆਪਣੇ ਕੋਲੋਂ ਕੰਮ ਕਰਾਉਣਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਨਹੀਂ ਉਹ ਕਰਦਾ, ਚੁਣਵੇਂ ਚੁਣਵਿਆਂ ਨੂੰ ਹੀ ਕਰਦਾ ਵੈ। ਹਾਲੇਲੂਇਆ। ਜੇ ਆਪਾਂ ਨੂੰ ਉਹਨੇ ਵੱਖਰੇ ਵੀ ਕਰ ਲਿਆ, ਆਪਦੀ ਹਜ਼ੂਰੀ 'ਚ ਬਿਠਾ ਲਿਆ, ਆਪਾਂ ਨੂੰ ਬਰਕਤਾਂ ਵੀ ਦੇਤੀਆਂ, ਆਪਾਂ ਫਿਰ ਉਹਨਾਂ ਲਈ ਕੰਮ ਕਰਾਂਗੇ ਤੇ ਫਿਰ ਉਦੋਂ ਪਰਮੇਸ਼ਰ ਨੇ ਉੱਥੇ ਕੰਮ ਨਹੀਂ ਕਰਨਾ ਗਾ। ਹਾਲੇਲੂਇਆ।